ਮੇਰਾ ਨਾਮ ਨੀਰੂ ਹੈ। ਅਸੀਂ ਰਾਜਸਥਾਨ ਦੇ ਰਹਿਣੇ ਵਾਲੇ ਹਾਂ। ਸਾਨੂੰ ਹੋ ਗਏ 20-22 ਸਾਲ ਇੱਥੇ ਕੰਮ ਕਰਦੇ ਕਰਦੇ ਭਾਜੀ। ਅਸੀਂ ਕੂੜਾ ਕਾੜਾ ਚੁੱਕਦੇ, ਨਾਲੀ ਮੋਰੀ ਵੀ ਸਾਰਿਆਂ ਦੀ ਸਾਫ਼ ਕਰਦੇ। ਤੇ ਇਹਨਾਂ ਦਾ ਸੀਵਰੇਜ ਕੇ ਵੀ ਇਹਨੇ ਜ਼ਿੰਮੇਦਾਰੀ ਦੇ ਰੱਖੀ हमको। ਸੀਵਰੇਜ ਦਾ ਕੰਮ करेंगे तो ਇੱਥੇ रहेंगे, ਸਾਰਾ ਕੰਮ करेंगे। अगर ਸੀਵਰੇਜ ਦਾ ਕੰਮ नहीं करेंगे तो ਤੁਸੀਂ ਪਿੰਡ ਤੇ ਨਿਕਲ ਜਾਓ, नहीं करेंगे कोई काम। ਇਹ ਚੱਕਰ ਹੈ ਇਹਨਾਂ ਦਾ। तो हम मजबूर है, ਸੀਵਰੇਜ ਦਾ ਵੀ ਕੰਮ ਕਰਦੇ, 4000 ਦਿੰਦੇ ਭਾਜੀ ਇਹ ਸੀਵਰੇਜ ਦਾ।
ਅੱਜ ਕੀ ਹੋਇਆ?
ਅੱਜ हुआ इनको ਸੀਨ ਸੀਵਰੇਜ ਦਾ ਕੀ ਹੈ ਕਿ ਗੰਦੇ ਹੋਏ ਸੀਵਰ, ਪਾਣੀ ਰੁਕੇ ਹੈ, ਡੱਕਾ ਲੱਗਿਆ, ਲੋਕਾਂ ਦੀ ਨਾਲੀ ਭਰੀ ਹੈ, ਗਟਰ ਭਰੇ, ਤੁਸੀਂ ਸੀਵਰ ਸਾਫ਼ ਕਰੋ। ਤੇ ਸੀਵਰ ਸਾਫ਼ ਕਰਨੇ ਗਏ ਤਾਂ ਦੋ ਮੇਰਾ ਘਰ ਵਾਲਾ ਵੜਿਆ ਅੰਦਰ ਕਨ੍ਹਈਆ, तो ਮੇਰਾ ਭਰਾ ਵੜਿਆ ਅੰਦਰ, तो ਦੋਨੋਂ ਉੱਥੇ ਹੀ ਗੈਰ ਹੋਸ਼ ਹੋ ਗਏ। ਇੰਨਾ ਭੀੜ, ਬੜੀ ਬੜੀ ਭੀੜ ਭਾਜੀ, ਕਿਸੇ ਨੇ ਨਹੀਂ ਨਿਕਾਲਾ, ਕਿਸੇ ਨੇ ਏਦਾਂ ਨਹੀਂ ਕਿਹਾ ਕਿ ਮੈਂ ਅੰਦਰ ਵੜੂੰ तो मैं निकालूं ਉਹਨੂੰ, ਕਿਸੇ ਨੇ ਨਹੀਂ ਨਿਕਾਲਾ। ਮੈਂਨੇ ਕਿੰਨੀ ਖੱਪ ਪਾਈ, ਕਿੰਨੇ ਹੱਲਾ ਰੌਲਾ ਕਿੰਨਾ ਪਾਇਆ, ਕਿਸੇ ਨੇ ਨਹੀਂ ਨਿਕਾਲਾ। ਪਰ ਪਤਾ ਨਹੀਂ ਕਿਉਂ ਨਹੀਂ, ਪਰਮਾਤਮਾ ਦਾ ਭਲਾ ਹੋ, ਜਿਹਨੇ ਨਿਕਾਲਤੇ ਬਾਹਰ।
ਹੁਣ ਇੱਥੇ ਕੌਣ ਲੈ ਕੇ ਆਇਆ?
ਹੁਣ ਪਿੰਡ ਵਾਲੇ ਹੀ ਲੈ ਕੇ ਆਏ ਸਾਹਿਬ, ਇਧਰ ਪਿੰਡ ਵਾਲੇ ਹੀ ਲੈ ਕੇ ਆਏ, ਚਾਵੇ ਦੇ ਲੈ ਕੇ ਆਏ ਸਾਰੇ। ਕੁਛ ਉਧਰ ਕੰਮ ਕਰਦੇ, ਉਧਰ ਮੋਟਰਸਾਈਕਲ, ਗੱਡੀਆਂ ਵੱਡੀਆਂ ਵੱਡੀਆਂ ਧੁਪਦੀ ਆ।
ਕੀ ਕੀ ਨਾਂ ਜਿਹਨਾਂ ਦੇ ਅੰਦਰ?
ਇੱਕ ਦਾ ਨਾਮ ਕਨ੍ਹਈਆ, ਇੱਕ ਦਾ ਨਾਮ ਨੀਰੂ, ਇੱਕ ਦਾ ਨਾਮ ਮੋਨੂ ਹੈ। ਮੈਂ ਵੀ ਗਈ, ਮੈਂ ਸਾਰੀ ਲਿਬੜੀ ਹੈ ਮੇਰੀ ਕੁੜੀ ਨੂੰ।
ਰਹਿਣ ਵਾਲੇ ਕਿੱਥੋਂ ਦੇ?
ਰਾਜਸਥਾਨ, ਜ਼ਿਲ੍ਹਾ ਭਰਤਪੁਰ।
ਚਲ, ਬਸ।
ਕੀ ਸਾਰੀ ਘਟਨਾ ਹੋਈ?
ਮੈਂ ਤਹਿਸੀਲਦਾਰ ਦੀਨਾਨਗਰ ਗੁਰਮੀਤ ਸਿੰਘ ਮਿਚਰਾ। ਇਹ ਗਟਰ ਸਾਫ਼ ਕਰਨ ਵਾਸਤੇ, ਜਿਹੜਾ ਪਿੰਡ ਦਾ ਗਟਰ ਹੈ, ਉਹਨੂੰ ਸਾਫ਼ ਕਰਨ ਵਾਸਤੇ ਅੰਦਰ ਵੜੇ ਹੋਣੇ ਪ੍ਰਾਈਵੇਟ ਤੌਰ ਤੇ, ਕਿਸੇ ਨੇ ਇਹਨਾਂ ਨੂੰ ਲਾਇਆ ਹੋਣਾ। ਤੇ ਉੱਥੇ ਗੈਸ ਚੜਨ ਨਾਲ ਇਹਨਾਂ ਦੀ ਹਾਲਤ ਖਰਾਬ ਹੋ ਗਈ ਤੇ ਸਰਪੰਚ ਸਾਹਿਬ ਇਹਨਾਂ ਨੂੰ ਹਸਪੀਟਲ ਲੈ ਆਏ, ਜਿਹਦੇ ਵਿੱਚੋਂ ਇੱਕ ਦੀ ਡੈਥ ਹੋ ਗਈ, ਪੂਰਾ ਹੋ ਗਿਆ, ਤੇ ਦੂਸਰੇ ਦੀ ਹਾਲਤ ਖਰਾਬ ਹੋਣ ਕਰਕੇ ਦਿਓਲ ਹਸਪੀਟਲ ਉਹਨੂੰ ਸ਼ਿਫਟ ਕੀਤਾ ਇਹਨਾਂ ਨੇ। ਆਹ ਪੋਜੀਸ਼ਨ ਹੈ ਜੀ।
ਤਿੰਨ ਬੰਦੇ ਜੀ, ਇੱਕ ਦੀ ਹਾਲਤ?
ਇਹ ਕੁੱਲ ਤਿੰਨ ਬੰਦੇ ਸੀ, ਇੱਕ ਬੰਦਾ ਇੱਥੇ ਹੀ ਦਾਖਲ ਹੈ, ਜਿਹੜਾ ਐਸਐਮਓ ਸਾਹਿਬ ਨੇ ਦੱਸਿਆ ਕਿ ਉਹ ਥੋੜਾ ਜਿਹਾ ਠੀਕ ਹੈ।
ਅੱਛਾ, ਤੇ ਸਰ, ਜਿਹੜਾ ਗਟਰ ਸਾਫ਼ ਕਰਨ ਵਾਲਿਆਂ ਦਾ ਜਿਹੜਾ ਪ੍ਰਾਈਵੇਟ ਦਾ ਉਹਦੇ ਬੰਦਾ ਲਾਏ ਕੋਈ, ਉਹਨਾਂ ਦੇ ਸਾਲਾ ਬੰਦਾ ਨਹੀਂ ਵੀ ਤਿੰਨ ਬੰਦੇ ਲਾ ਦਿੱਤੇ ਮਜ਼ਦੂਰ ਗਰੀਬ ਕੋਈ ਬਿਨਾਂ ਸਿਕਿਉਰਿਟੀ ਪਰਪਸ ਦੇ।
ਕੋਈ ਸੇਫਟੀ ਨਹੀਂ, ਕੁਛ ਨਹੀਂ ਦਿੰਦੇ ਤੈਨੂੰ।
ਨਹੀਂ, ਇਹ ਤੇ ਹੁਣ ਸਰਪੰਚ ਸਾਹਿਬ ਹੀ ਦੱਸਣਗੇ। ਇੱਕ ਵਾਰੀ ਉਹ ਇਲਾਜ ਹੋ ਜਾਵੇ, ਫਿਰ ਪੁੱਛਦੇ ਹਾਂ ਉਹਨਾਂ ਨੂੰ ਕੀ ਕਹਿੰਦੇ ਨੇ ਉਹ, ਕਿਹਨੇ ਲਾਇਆ ਸੀ ਇਹਨਾਂ ਨੂੰ, ਕਿਉਂ ਲਾਇਆ ਸੀ। ਉਹ ਸਰਪੰਚ ਸਾਹਿਬ ਕਹਿੰਦੇ ਮੈਨੂੰ ਨਹੀਂ ਪਤਾ, ਪ੍ਰਾਈਵੇਟ ਤੌਰ ਤੇ ਹੀ ਕਿਸੇ ਨੇ ਲਾਇਆ ਸੀ, ਗਟਰ ਬੰਦ ਸੀਗੇ, ਸੀਵਰੇਜ ਬੰਦ ਸੀਗਾ, ਉਹ ਸਾਫ਼ ਕਰਨ ਵਾਸਤੇ ਲਾਇਆ ਸੀ। ਉਹ ਬਾਕੀ ਡਿਟੇਲ ਦੇਣਗੇ, ਇੱਕ ਵਾਰੀ ਦੇਖ ਲੈਣ ਜਰਾ, ਜਿਹੜਾ ਜ਼ਿਆਦਾ ਸੀਰੀਅਸ ਹੈ ਉਹਨੂੰ ਸੰਭਾਲ ਲੈਣ।
ਸਰਕਾਰ ਵੱਲੋਂ ਕੀਤਾ ਜਾ ਰਿਹਾ ਹੈਲਪ ਵਾਸਤੇ ਸਰ ਗਰੀਬ ਬੰਦੇ ਦੇ?
ਕੋਈ ਨਹੀਂ, ਉੱਚ ਅਧਿਕਾਰੀਆਂ ਨੂੰ ਦੱਸ ਦਿੰਦੇ ਆ, ਰਿਪੋਰਟ ਬਣਾ ਕੇ ਭੇਜ ਦਿਆਂਗੇ, ਦੇਖਦੇ ਆ ਕੀ ਹੁੰਦਾ ਜੀ।
ਗ੍ਰਾਮ ਪੰਚਾਇਤ ਕਿਹੜੀ ਸੀ? ਕਿਹੜੀ ਗ੍ਰਾਮ ਪੰਚਾਇਤ ਹੈ?
ਚਾਵਾ।
ਗ੍ਰਾਮ ਪੰਚਾਇਤ ਚਾਵਾ ਜੀ, ਚਾਵਾ ਪਿੰਡ ਹੈ।
ਠੀਕ ਹੈ ਸਰ, thank.